ਹੋਰ ਛੱਡੋ ਪਿਛਲੇ 6 ਸਾਲਾਂ ਤੋਂ ਐਮ ਡੀ ਮੈਡੀਸਨ ਹੀ ਹੈ ਨੀਗਾ ਐਮ ਡੀ ਮੈਡੀਸਨ ਹੁਣ ਤਾਂ 60 70% ਕੰਮ ਚੱਲ ਜਾਂਦਾ ਕਹਿੰਦੇ ਟਾਟ ਨੂੰ ਲੋਕਾਂ ਦਾ ਟਰੀਟ ਕਰਨ ਦਾ ਉਹਨਾਂ ਤਰੀਕਾ ਕੀ ਹੁੰਦਾ ਉਹ ਵੀ ਤੁਸੀਂ ਜਾਣਦੇ ਹੋ ਡਾਕਟਰ ਬਲਬੀਰ ਸਿੰਘ ਜੀ ਉਹਨਾਂ ਨੇ ਫੋਨ ਚੱਕ ਲਿਆ ਮੈਂ ਉਹਨਾਂ ਨੂੰ ਲਾ ਕੇ ਇਸ ਬੰਦੀ ਉਹਨਾਂ ਨਾਲ ਵੀ ਗੱਲਬਾਤ ਕਰੂੰਗਾ ਤੋਂ ਦੇਖਦੇ ਆ ਵੀ ਉਹ ਚੱਕ ਲੈਂਦੇ ਆ ਫੋਨ ਜਾਂ ਨਹੀਂ ਚੱਕਦੇ ਕਿਉਂਕਿ ਸਰਕਾਰ ਦਾ ਪ੍ਰਭਾਵ ਸਾਨੂੰ ਪਤਾ ਹੀ ਹੈ ਵੀ ਰੱਬ ਹੀ ਰੱਖ ਹੈ ਸੋ ਡਾਕਟਰ ਜਿਹੜੇ ਰੱਬ ਦਾ ਰੂਪ ਮੰਨੇ ਜਾਂਦੇ ਨੇ ਅੱਜ ਆਹ ਕੁਝ ਹੋ ਰਿਹਾ ਹੈ ਸਾਡਾ ਲੌਜੀ ਕੱਢ ਦਿੱਤਾ ਗਿਆ ਜਿਹੜੇ ਤਾਂ ਸਿਵਲ ਹਸਪਤਾਲਾਂ ਦੇ ਨੇੜੇ ਮੈਡੀਕਲ ਨੇ ਸਾਰਾ ਨਸ਼ਾ ਉਹੀ ਵੱਧ ਵੇਚਦੇ ਨੇ ਭਾਈ ਜਿਹੜੇ ਥਾਣਿਆਂ ਦੇ ਨੇੜੇ ਨੇ ਉਹਨਾਂ ਕੋਲੇ ਵਿਕਦਾ ਕਰਾਉ ਮੈਡੀਕਲ ਨਸ਼ਾ ਬੰਦ ਸਤਿ ਸ਼੍ਰੀ ਅਕਾਲ ਪੰਜਾਬੀਓ ਸਿਵਲ ਹਸਪਤਾਲ ਜਗਰਾਉਂ ਪਿੱਛੇ ਬੋਰਡ ਦੇਖ ਰਹੇ ਹੋ ਤੁਸੀਂ ਐਮਰਜੈਂਸੀ ਅੱਜ ਮੈਂ ਦੱਸਣਾ ਵੀ ਇੱਥੇ ਸਿਵਲ ਹਸਪਤਾਲ ਦੇ ਵਿੱਚ ਖਾਸ ਤੌਰ ਤੇ ਜਗਰਾਉਂ ਦੇ ਵਿੱਚ ਕੀ ਹਾਲਾਤ ਨੇ ਇਹਦੇ ਨਾਲ ਨਾਲ ਫਰੀਦਕੋਟ ਹਸਪਤਾਲ ਦੀ ਗੱਲ ਕਰਨੀ ਆ ਸਾਡਾ ਕੋਈ ਪੇਸ਼ੈਂਟ ਸੀਗਾ ਸ਼ਨੀਵਾਰ ਰਾਤ ਨੂੰ ਉਹਦੇ 6 ਵਜੇ ਤੇ ਦਿਮਾਗ ਦੀ ਜਿਹੜੀ ਸਟੀ ਸਕੇਨ ਐਮ ਆਰ ਆ ਜਿਹਨੂੰ ਕਹਿੰਦੇ ਨੇ ਉਹ ਹੋਣੀ ਸੀ ਜਗਰਾਉਂ ਤੇ ਐਮ ਆਰ ਆਈ ਛੱਡੋ ਅਲਟਰਾ ਸਾਊਂਡ ਵੀ ਹੈ ਨੀਗਾ ਡਾਕਟਰ ਇਹ ਮੈਂ ਸਾਰੀਆਂ ਅੱਜ ਲਿਖੇ ਨੇ ਪੁਆਇੰਟ ਵੀ ਤੁਹਾਡੇ ਨਾਲ ਮੈਂ ਗੱਲ ਕਰਨੀ ਆ ਉਸ ਤੋਂ ਪਹਿਲਾਂ ਤਾਂ ਇੱਥੋਂ ਇਹਨਾਂ ਨੇ ਰੈਫਰ ਕਰਤਾ ਜੀ ਸਾਨੂੰ ਫਰੀਦਕੋਟ ਸੋ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਆਹ ਤੁਹਾਡਾ ਬਦਲਾਅ ਆ ਆ ਮੈਂ ਤੁਸੀਂ ਜਿਹੜੇ ਮhalla ਕਲੀਨਿਕ ਕੂਚੀਆਂ ਫੇਰ ਕੇ ਲਾਤੇ ਜਿਹੜੇ ਇੱਥੇ ਡਾਕਟਰ ਚਾਹੀਦੇ ਨੇ ਉਹ ਕਿੱਥੇ ਨੇ ਭਾਈ ਹੁਣ ਜਗਰਾਉਂ ਦੇ ਵਿੱਚ ਅਲਟਰਾ ਸਾਊਂਡ ਦੀ ਮਸ਼ੀਨ ਹੈਗੀ ਆ ਪਰ ਡਾਕਟਰ ਹੈ ਨੀਗਾ ਹੋਰ ਛੱਡੋ ਪਿਛਲੇ 6 ਸਾਲਾਂ ਤੋਂ ਐਮ ਡੀ ਮੈਡੀਸਨ ਹੀ ਹੈ ਨੀਗਾ ਐਮ ਡੀ ਮੈਡੀਸਨ ਹੁਣ ਤਾਂ 60 70% ਵੱਡੀ ਗੱਲ ਫਿਰ ਪੱਕੇ ਈਐਮਓ ਹਨੀਗੇ ਜਿਹੜਾ ਮੈਡੀਕਲ ਅਫੀਸਰ ਹੁੰਦਾ ਈਐਮਓ ਜਿਹੜਾ ਐਮਰਜੈਂਸੀ ਮੈਡੀਕਲ ਅਫੀਸਰ ਆ ਉਹ ਹੈ ਹੀ ਨਹੀਂ ਬਾਹਰੋਂ ਆ ਰਹੇ ਨੇ ਸ਼ਾਮ ਨੂੰ ਤੇ ਰਾਤ ਦੀ ਡਿਊਟੀ ਉਹ ਇਕੱਠੀ ਕਰਦੇ ਨੇ ਤੇ ਰਾਤ ਨੂੰ ਲੋਕਾਂ ਦਾ ਟਰੀਟ ਕਰਨ ਦਾ ਉਹਨਾਂ ਤਰੀਕਾ ਕੀ ਹੁੰਦਾ ਉਹ ਵੀ ਤੁਸੀਂ ਜਾਣਦੇ ਹੋ ਬੰਦਿਆਂ ਨਾਲ ਉਹ ਗੱਲ ਨਹੀਂ ਕਰਨੀ ਆਉਂਦੀ ਇਹਨਾਂ ਨੂੰ ਦੋ ਦੋ ਲੱਖ ਰੁਪਈਆ ਤਨਖਾਹ ਲੈਂਦੇ ਨੇ ਸਾਰੇ ਡਾਕਟਰ ਡਾਕਟਰ ਰੱਬ ਦਾ ਰੂਮ ਮੰਨਿਆ ਜਾਂਦਾ ਸੀ ਪਰ ਜਿਹੜੇ ਸਿਵਲ ਹਸਪਤਾਲ ਦੇ ਅੱਜ ਹਾਲਾਤ ਹੋਏ ਪਏ ਨੇ ਜਗਰਾਉਂ ਦੇ ਮੈਂ ਤੁਹਾਨੂੰ ਉਹ ਦੱਸ ਰਿਹਾ ਫਿਰ ਇੰਨਾਂ ਦੀ ਤੇ ਜਿਹੜੀ ਖਾਸ ਗੱਲ ਹੈ ਇੱਥੇ ਇੱਥੇ ਪੈਥੋਲੋਜਿਸਟ ਹੈ ਨੀਗਾ ਖੂਨ ਖਰਾਬ ਹੋ ਰਿਹਾ ਜਿਹੜੀ ਉਹ ਲੈਬ ਹੈ ਜਿਹਦੇ ਵਿੱਚ ਆਪਾਂ ਖੂਨ ਦਿੰਨੇ ਆ ਖੂਨ ਦਾਨ ਕਰਦੇ ਆ ਉੱਥੇ ਜਿਹੜੇ ਜੂਨੀਅਰ ਮੁਲਾਜ਼ਮ ਨੇ ਉਹੀ ਸਾਹਮਣੇ ਨੇ ਪੈਥੋਲੋਜਿਸਟ ਐਮ ਡੀ ਹੈ ਨੀਗਾ ਬਾਹਲੀ ਵੱਡੀ ਗੱਲ ਫਿਰ ਡੋਪ ਟੈਸਟ ਡੋਪ ਟੈਸਟ ਦੋ ਦਿਨ ਹੁੰਦਾ ਦੋਨੇ ਡਾਕਟਰ ਬਾਹਰੋਂ ਆਉਂਦੇ ਨੇ ਸਾਡੇ ਸਿਵਲ ਹਸਪਤਾਲ ਜਗਰਾਉਂ ਡੋਪ ਟੈਸਟ ਡਾਕਟਰ ਹੀ ਹੈ ਨੀਗਾ ਮੈਂ ਕੋਸ਼ਿਸ਼ ਕਰੂੰਗਾ ਜਿਹੜੇ ਹੈਲਥ ਮਿਨਿਸਟਰ ਨੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ ਉਹਨਾਂ ਨੇ ਫੋਨ ਚੱਕ ਲਿਆ ਮੈਂ ਉਹਨਾਂ ਨੂੰ ਲਾ ਕੇ ਇਸ ਤੋ ਦੇਖਦੇ ਆ ਵੀ ਉਹ ਚੱਕ ਲੈਂਦੇ ਆ ਫੋਨ ਜਾਂ ਨਹੀਂ ਚੱਕਦੇ ਕਿਉਂਕਿ ਸਰਕਾਰ ਦਾ ਪ੍ਰਭਾਵ ਸਾਨੂੰ ਪਤਾ ਹੀ ਹੈ ਵੀ ਰੱਬ ਹੀ ਰੱਖਾ ਹੈ ਸੋ ਡਾਕਟਰ ਜਿਹੜੇ ਰੱਬ ਦਾ ਰੂਪ ਮੰਨੇ ਜਾਂਦੇ ਨੇ ਅੱਜ ਆ ਕੁਝ ਹੋ ਰਿਹਾ ਹੈ ਸਾਡਾ ਲੌਜੀ ਕੱਢ ਦਿੱਤਾ ਗਿਆ ਆ ਸੁਣ ਲਓ ਤੁਸੀਂ ਆਵਾਜ਼ ਹਾਂ ਲੇਟਾ ਆਪ ਕੀ ਹੈਲਥਨਸਟੋਰ ਦਾ ਨੰਬਰ ਕੱਢ ਦਿੱਤਾ 5 ਮਿੰਟ ਬਾਅਦ ਫਿਰ ਟਰਾਈ ਕਰਾਂਗੇ ਆਪਾਂ ਨੂੰ ਕੋਈ ਨਹੀਂ ਜਦ ਤੱਕ ਮੈਂ ਤੁਹਾਨੂੰ ਪੂਰੀ ਗੱਲ ਦੱਸ ਦਵਾਂ ਤੇ ਉੱਥੇ ਭੇਜਿਆ ਫਰੀਦਕੋਟ ਉਹ ਕੀ ਕਹਿੰਦੇ ਉਹ ਕਹਿੰਦੇ ਜੀ ਜਿੰਨਾ ਚਿਰ ਪੱਕੀ ਐਮਐਲਆਰ ਨਹੀਂ ਆਊਗੀ ਆਨਲਾਈਨ ਆਨਲਾਈਨ ਕੋਈ ਐਨੀ ਵੀ ਕੰਪਿਊਟਰ ਤੇ ਕਰ ਦੇਣੀ ਹੈ ਨਹੀਂ ਉਹਦੇ ਸਾਇਨ ਟਾਈਪਿੰਗ ਹੋ ਕੇ ਜਦ ਕਿ ਜਿਹੜੀ ਐਮਐਲਰ ਮੌਕੇ ਦਿੰਦੇ ਨੇ ਹੱਥ ਨਾਲ ਲਿਖਤ ਹੁੰਦੀ ਆ ਉਹ ਨਹੀਂ ਮੰਨੀ ਜਾਣੀ ਤੁਸੀਂ ਰਿਟਨ ਦੇ ਵਿੱਚ ਅੱਜ ਉਸ ਤੋਂ ਬਾਅਦ ਆ ਗਿਆ ਜੀ ਸ਼ਨੀ ਤੋਂ ਐਤਵਾਰ ਐਤਵਾਰ ਜੀ ਸਾਡੇ ਕੋਲੇ ਐਨੀ ਦੇ ਡਾਕਟਰ ਸਾਹਿਬ ਕਹਿੰਦੇ ਨਹੀਂ ਜੀ ਅਸੀਂ ਨਹੀਂ ਦੇ ਸਕਦੇ ਕੱਲ ਐਤਵਾਰ ਲੰਘ ਗਿਆ ਹੁਣ ਜਿਹੜਾ ਬੰਦਾ ਮੇਰੇ ਵਰਗਾ ਬੋਲਦਾ ਜਿਹਨੂੰ ਦੋ ਚਾਰ ਬੰਦੇ ਜਾਣਦੇ ਨੇ ਜੇ ਸਾਡੇ ਵਰਗਾ ਨੇ ਹੋ ਰਿਹਾ ਤਾਂ ਆਹ ਬੰਦੇ ਨੂੰ ਕੀ ਕਰਦੇ ਹੋਣਗੇ ਆਹ ਬੰਦੇ ਵਿਚਾਰਦੇ ਜੂਣ ਸੁਣਦੇ ਹੀ ਨਹੀਂ ਹੁਣੇ ਗੱਲ ਇਹ ਫਿਰ ਐਤਵਾਰ ਆ ਗਿਆ ਐਤਵਾਰ ਕੈਨਸਲ ਹੋ ਗਿਆ ਜੀ ਐਤਵਾਰ ਉਹ ਆਉਂਦਾ ਹੀ ਨਹੀਂ ਜੀ ਕੰਪਿਊਟਰ ਜਿਹੜੇ ਨੇ ਹਨਾ ਕੱਲ ਰਾਤ ਲੰਘ ਗਈ ਨਹੀਂ ਜੀ ਅੱਜ ਵੀ ਨਹੀਂ ਹੋਣਾ ਰਾਤ ਹੈ ਜੀ ਹੁਣ ਅੱਜ ਸੋਮਵਾਰ ਹੁਣ ਆ ਕੇ ਹੁਣ ਆ ਕੇ ਸਾਨੂੰ ਉਹ ਪੱਕੀ ਐਮਐਲਆਰ ਮਿਲੀ ਆ ਸੋ ਆ ਤੁਹਾਡੇ ਸਿਵਲ ਹਸਪਤਾਲਾਂ ਦਾ ਹਾਲਾਤ ਨੇ ਪੰਜਾਬ ਸਰਕਾਰ ਸਿਹਤ ਮੰਤਰੀ ਧਿਆਨ ਦੇਵੇ ਆ ਤੁਹਾਡੇ ਹਸਪਤਾਲਾਂ ਦੇ ਵਿੱਚ ਹੋ ਰਿਹਾ ਜੀ ਸਿਵਲ ਹਸਪਤਾਲ ਜਗਰਾਉਂ ਦੀ ਐਮਰਜੈਂਸੀ ਵਿੱਚ ਖੜਾ ਹੈ ਜਿੱਥੇ ਈਐਮਓ ਹੀ ਹੈ ਨਹੀਂ ਐਮਰਜੈਂਸੀ ਮੈਡੀਕਲ ਆਫੀਸਰ ਹੀ ਪੱਕਾ ਹੈ ਨਹੀਂਗਾ ਅ ਜਿੰਨੇ ਮੈਂ ਦੱਸਤੇ ਤੁਹਾਨੂੰ ਕੱਲੇ ਕੱਲਾ ਪੁਆਇੰਟ ਮੈਂ ਜੀ ਲਿਖ ਕੇ ਲਿਆ ਤੇ ਐਮਆਰਆਈ ਛੱਡੋ ਅਲਟਰਾਸਾਉਂਡ ਨਹੀਂ ਹੋ ਰਿਹਾ ਸਿਰਫ 2 ਘੰਟੇ ਦੇ ਲਈ ਹੁੰਦਾ ਕਿਨਾਂ ਇੱਕ ਘੰਟੇ ਦੇ ਲਈ ਮਾਫ ਕਰੋ 1 ਘੰਟੇ ਦੇ ਲਈ ਕਿੰਨਾ ਹੁੰਦਾ ਜਿਹੜੀਆਂ ਗਰਭਵਤੀ ਔਰਤਾਂ ਨੇ ਪ੍ਰੈਗਨੈਂਟ ਲੇਡੀਆਂ ਨੇ ਉਹ ਆਉਂਦੇ ਨੇ ਡਾਕਟਰ ਪ੍ਰਾਈਵੇਟ ਨਾਲ ਸਰਕਾਰ ਦਾ ਕੋਈ ਕੰਟਰੈਕਟ ਹੋਇਆ ਇੱਕ ਘੰਟੇ ਵਾਸਤੇ ਆਉਂਦੇ ਨੇ ਆ ਕੇ ਚਾਹੇ ਤਿੰਨ ਹੋਣ ਚਾਰ ਹੋਣ ਪੰਜ ਪ੍ਰੈਗਨੈਂਟ ਲੇਡੀਆਂ ਦਾ ਇੱਥੇ ਜਿਹੜਾ ਅਲਟਰਾਸਾਉਂਡ ਕਰਕੇ ਚਲੇ ਜਾਂਦੇ ਹੋਰ ਕਿਸੇ ਪੇਸ਼ੰਤ ਦਾ ਕੋਈ ਅਲਟਰਾਸਾਉਂਡ ਵਾਲਾ ਡਾਕਟਰ ਨਹੀਂ ਹੈ ਕੋਈ ਐਮ ਆਰ ਆਈ ਦਾ ਬਹੁਤ ਵੱਡੀ ਗੱਲ ਹੈ ਨਾ ਸੋ ਅਸੀਂ ਕਾਹਦਾ ਤੁਸੀਂ ਸਿਹਤ ਮਾਡਲ ਬਣਾ ਰਹੇ ਹੋ ਮੈਨੂੰ ਸਮਝਾਤਾ ਦਿਓ ਯਾਰ ਆਹ ਸਿਹਤ ਮਾਡਲ ਬਣਾਓਗੇ ਉਸ ਤੋਂ ਬਾਅਦ ਜਿਹੜਾ ਤੁਸੀਂ ਨਸ਼ੇ ਬੰਦ ਕਰਨ ਵਾਲੀ ਗੱਲ ਕਰਦੇ ਹੋ ਅੱਜ ਮੈਂ ਇ ਸਿਵਲ ਹਸਪਤਾਲਾਂ ਦੇ ਨੇੜੇ ਮੈਡੀਕਲ ਨੇ ਸਾਰਾ ਨਸ਼ਾ ਉਹੀ ਵੱਧ ਵੇਚਦੇ ਨੇ ਭਾਈ ਜਿਹੜੇ ਥਾਣਿਆਂ ਦੇ ਨੇੜੇ ਨੇ ਉਹਨਾਂ ਕੋਲੇ ਵਿਕਦਾ ਕਰਾਓ ਮੈਡੀਕਲ ਨਸ਼ਾ ਬੰਦ ਫੜੋ ਇਹਨਾਂ ਨੂੰ ਸਾਰਿਆਂ ਨੂੰ ਆਮ ਬੰਦਿਆਂ ਨੂੰ ਆਮ ਛੋਟੇ ਮੈਡੀਕਲਾਂ ਨੂੰ ਤੰਗ ਨਾ ਕਰੋ ਜਿਹੜੇ ਛੋਟੀ ਛੋਟੇ ਮੈਡੀਕਲ ਵਾਲੇ ਨੇ ਜਿਹੜੇ ਕਰਤ ਕਰਕੇ ਰੋਟੀ ਖਾਂਦੇ ਨੇ ਕੰਮਕਾਰ ਕਰਕੇ ਉਹਨਾਂ ਨੂੰ ਤੰਗ ਨਾ ਕਰੋ ਆਹ ਕਮੀਆਂ ਨੇ ਹੁਣ ਇਹ ਲੈ ਕੇ ਇਦਾਂ ਹੀ ਮੈਂ ਐਸਐਮਓ ਸਾਹਿਬ ਕੋਲ ਵੀ ਚਲਣਾ ਪਰ ਉਸ ਤੋਂ ਪਹਿਲਾਂ ਮੈਂ ਇੱਕ ਗੱਲ ਦੱਸ ਦਵਾ ਸਰਕਾਰ ਨੂੰ ਮੈਂ ਬੇਨਤੀਆਂ ਕਰ ਦਵਾ ਦਵਾਂ ਦਵਾਰਾ ਮੈਨੂੰ ਬੋਲਣ ਦੀ ਮੇਰੇ ਖਿਆਲ ਲੋਡ ਨਹੀਂ ਵੀਡੀਓ ਲੰਬੀ ਰਾਹਤ ਨੂੰ ਬੰਦੇ ਦੇ ਨਾਲ ਕੁੱਤਿਆਂ ਤੋਂ ਭੜੀ ਹੁੰਦੀ ਆ ਕੋਈ ਡਾਕਟਰ ਟਰੀਟ ਨਹੀਂ ਕਰਦਾ ਚੰਗੇ ਤਰੀਕੇ ਨਾਲ ਤਨਖਾਹ ਸਰਕਾਰ ਤੋਂ ਲੈਂਦੇ ਨੇ ਤਾਂ ਆ ਲੋਕਾਂ ਦੀਆਂ ਜਿਹੜੇ ਆ ਲੋਕ ਖੜੇ ਨੇ ਇਹ ਟੈਕਸ ਦਿੰਦੇ ਨੇ ਸਾਰੇ ਇਹਨਾਂ ਦੇ ਟੈਕਸਾਂ ਦੇ ਪੈਸਾ ਤਨਖਾਹ ਦੇ ਰੂਪ ਦੇ ਵਿੱਚ ਚਾਹੇ ਉਹ ਸਿਵਲ ਹਸਪਤਾਲ ਦੇ ਡਾਕਟਰ ਨੇ ਚਾਹੇ ਪੁਲਿਸ ਮਲਾਜਮ ਨੇ ਚਾਹੇ ਕੋਈ ਸਿਵਲ ਪ੍ਰਸ਼ਾਸਨ ਦੇ ਕਰਮਚਾਰੀ ਨੇ ਚਾਹੇ ਡੀਸੀ ਐ ਇਹ ਤੁਹਾਡੇ ਦਿੱਤੇ ਹੋਏ ਟੈਕਸ ਦੇ ਰੂਪ ਦੇ ਵਿੱਚ ਪੈਸਾ ਉਹ ਤਨਖਾਹ ਲੈਂਦੇ ਨੇ ਇਸ ਲਈ ਇਹਨਾਂ ਨੂੰ ਪੁੱਛਿਆ ਕਰੋ ਸਵਾਲ ਕਰਿਆ ਕਰੋ ਵੀ ਭਾਈ ਕਿਉਂ ਸਾਡੇ ਨਾਲ ਇਦਾਂ ਹੁੰਦਾ ਹੈ ਆਮ ਲੋਕਾਂ ਨੂੰ ਜਾਗਣਾ ਪਊਗਾ ਮੈਂ ਇੱਕ ਵਾਰ ਫੇਰ ਡਾਕਟਰ ਬਲਵੀਰ ਸਿੰਘ ਨੂੰ ਇੱਕ ਵਾਰ ਫੇਰ ਫੋਨ ਲਾ ਕੇ ਦੇਦਾ ਲਓ ਜੀ ਆ ਸਰਕਾਰ ਦੇ ਮੈਂ ਹੈਲਥ ਮਿਨਿਸਟਰ ਸਾਹਿਬ ਨੂੰ ਦੁਆਰਾ ਫੋਨ ਲਾ ਲਿਆ ਜੀ ਆਪਾਂ ਦੇਖਦੇ ਹਾਂ ਮੈਂ ਹੁਣ ਚੱਕਦੇ ਆ ਕਿ ਨਹੀਂ ਲੱਗ ਗਿਆ ਨਹੀਂ ਜੀ ਫੇਰ ਕਰਤਾ ਹੁਣ ਮੈਂ ਦੋ ਵਾਰੀ ਡਾਕਟਰ ਬਲਵੀਰ ਸਿੰਘ ਨੂੰ ਬੇਨਤੀ ਕਰਨੀ ਸੀ ਕਿ ਆ ਕੇ ਭਾਈ ਇੱਥੇ ਹਾਲਾਤ ਦੇਖੋ ਹੁਣ ਮੈਂ ਫੋਨ ਦੁਬਾਰਾ ਨਹੀਂ ਲਾਉਂਗਾ ਆਓ ਆਪਾਂ ਐਸੇ ਮੈਂ ਸਭ ਕੁਝ ਚਲਦੇ ਆ ਸੋ ਸਾਡੇ ਨਾਲ ਹੁਣ ਐਸਐਮਓ ਡਾਇਗਰਾਮ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਆਂ ਸਰ ਪਰਸੋਂ ਰਾਤ ਜਿਹੜਾ ਪੇਸ਼ੈਂਟ ਆਇਆ ਸੀ ਸਾਡਾ ਮੈਂ ਆਪ ਨਾਲ ਆਇਆ ਜੀ ਉਹਦੋਂ ਦੀ ਐਮਐਲਆਰ ਕਰਤੀ ਗਈ ਹੈ ਪਰ ਦੋ ਦਿਨ ਹੋ ਗਏ ਆਨਲਾਈਨ ਐਮਐਲਆਰ ਅਜੇ ਨਹੀਂ ਪਹੁੰਚੀ ਗ੍ਰਿਤਕੋਟ ਵਾਲੇ ਇਲਾਜ ਨਹੀਂ ਕਰਦੇ ਉਹ ਕਹਿੰਦੇ ਅਸੀਂ ਉਹਨਾਂ ਚ ਪਰਚਾ ਅੱਗੇ ਨਹੀਂ ਦੱਸ ਸਕਦੇ ਕੀ ਇਹਦੇ ਵਿੱਚ ਵਧਣਾ ਹੈ ਕੀ ਕਰਨਾ ਹੈ ਇਹ ਕੀ ਦਿੱਕਤ ਹੈ ਜੀ ਇਹ ਦੱਸ ਸਕਦੇ ਹੋ ਦੇਖੋ ਅਸੀਂ ਪੇਸ਼ੈਂਟ ਨੂੰ ਰੈਫਰ ਕੀਤਾ ਹੈਗਾ ਇਲਾਜ ਕਰਦੇ ਟ੍ਰੀਟਮੈਂਟ ਪਰਪਸ ਲਈ ਅਸੀਂ ਰੈਫਰ ਕੀਤਾ ਉਹਦੇ ਵਿੱਚ ਅਸੀਂ ਨਾਲ ਤੁਹਾਨੂੰ ਹੈਂਡ ਰਿਟਨ ਜਿਹੜੀ ਐਮਐਲਆਰ ਦੀ ਰਿਪੋਰਟ ਵੀ ਦਿੱਤੀ ਆ ਇਦੇ ਵਿੱਚ ਮੈਨੂੰ ਕਿਸੇ ਇਸ ਗੱਲ ਦੀ ਸਮਝ ਨਹੀਂ ਲੱਗਦੀ ਵੀ ਉਹਨਾਂ ਨੂੰ ਕੰਪਿਊਟਰਾਈਜ਼ਡ ਰਿਪੋਰਟ ਇਲਾਜ ਕਰਨ ਲਈ ਕਿਉਂ ਚਾਹੀਦੀ ਹੈ ਇਹ ਉਹਨਾਂ ਦੀ ਗਲਤੀ ਹੈ ਔਰ ਮੈਂ ਆਪਣੇ ਪੱਧਰ ਤੇ ਮੈਡੀਕਲ ਸਟੂਡੈਂਟ ਗੁਰੂਗੋਵਰਨਪ੍ਰੀ ਕੋਰਪੋਰੇਟ ਮੈਡੀਕਲ ਕਾਲਜ ਨੂੰ ਦਿਖਾਗਾ ਵੀ ਇਸ ਚੀਜ਼ ਬਾਰੇ ਸਾਨੂੰ ਦੱਸੇ ਦਾ ਵੀ ਕਿਉਂ ਨਹੀਂ ਇਲਾਜ ਕਰਦੇ ਔਰ ਮੈਂ ਪਰਸਨਲ ਲੈਵਲ ਤੇ ਇੰਟਰਸ ਲੈ ਕੇ ਇਹ ਜਿਹੜੀ ਹੈਗੀ ਗੱਲ ਕਲੀਅਰ ਕਰੂੰਗਾ ਤਾਂ ਕਿ ਅੱਗੇ ਤੋਂ ਇਹ ਜਹੀ ਮੁਸੀਬਤ ਨਾ ਆਵੇ ਔਰ ਕਿਸੇ ਵੀ ਮਰੀਜ਼ ਨੂੰ ਮੁਸੀਬਤ ਦਾ ਸਾਹਮਣਾ ਨਾ ਕਰ। ਸਤੰਤਾਂ ਚ ਆਚਾਰਦਨ ਜੀ ਉਥੇ ਪੇਸ਼ੈਂਟ ਬੈਠਿਆ ਮਦਦ ਉੱਤੇ ਗਿਆ ਸੀ ਹਸਪਤਾਲ ਵਾਇਆ। ਕਿੱਸੇ ਕਰਕੇ ਵੀ ਉਹਦੀ ਆਨਲਾਈਨ ਨਹੀਂ ਆ ਰਹੀ। ਇੱਦਾਂ ਤਾਂ ਪੰਜਾਬ ਸਰ ਐਤਵਾਰ ਗੁਰਦਸ਼ਤਰ ਛੁੱਟੀਆਂ ਹੁੰਦੀਆਂ ਨੇ ਤਾਂ ਕੀ ਪੇਸ਼ੈਂਟ ਦਾ ਇਲਾਜ ਨਹੀਂ ਹੋਊਗਾ ਜਦੋਂ ਪਰਚਾ ਕੱਟਦਾ ਉਹ ਤਾਂ ਵੱਲੋਂ ਜਗਰਾਉਂ ਕੱਟਿਆ ਗਿਆ। ਤਾਂ ਉਦੋਂ ਕਾਰਵਾਈ ਨਹੀਂ ਹੋਊਗੀ। ਇਹ ਕਿਦਾਂ ਦਾ ਸਿਸਟਮ ਹੈ? ਨਹੀਂ ਬਿਲਕੁਲ ਦੇਖੋ ਹੈਡ ਇੰਜੀਨੀਅਰ ਦੇ ਪੇਸ਼ੈਂਟ ਦੇ ਵਿੱਚ ਤਾਂ ਪ੍ਰੰਤ ਸਕੈਨ ਹੋਣਾ ਚਾਹੀਦਾ ਉਸ ਤੋਂ ਬਾਅਦ ਇਲਾਜ ਹੋਣਾ ਚਾਹੀਦਾ। ਉਹਦੇ ਵਿੱਚ ਜਦੋਂ ਅਸੀਂ ਪਰਚਾ ਇੱਥੇ ਕੱਟ ਲਿੱਤਾ ਐਮ ਐਲ ਆਰ ਜਿਹੜਾ ਪਾਰਟ ਆ ਉਹ ਟਰੀਟਮੈਂਟ ਪਬਲੀਕਲੀ ਅਸੀਂ ਇੱਥੇ ਭੇਜਿਆ ਤਾਂ ਉਹਨਾਂ ਨੂੰ ਬਿਲਕੁਲ ਇਮੀਡੀਏਟਲੀ ਸਕੈਨ ਕਰਕੇ ਔਰ ਉਹਦਾ ਜੋ ਟਰੀਟਮੈਂਟ ਕੰਟੀਨਿਊ ਕਰਨਾ ਚਾਹੀਦਾ ਤੇ ਮਸਟ ਮੈਂ ਇਹ ਕਹਿਣਾ ਚਾਹੁੰਦਾ ਇਹ ਉਹਨਾਂ ਦੇ ਪਾਸ ਤੇ ਮੈਨੂੰ ਲੱਗਦਾ ਵੀ ਉਹਨਾਂ ਦੇ ਪਾਸ ਤੇ ਕੁਸ਼ਲੰਤੀ ਹੈ ਕਿ ਇਹਨੂੰ ਗੂਗਲ ਕਰਨੀ ਪਊਗੀ ਜਾਂ ਆਪਾਂ ਕਲੈਫੀਕੇਸ਼ਨ ਉਹਨਾਂ ਦੇ ਨਾਲ ਰਿਟਰਨ ਰੋਗ ਦੇ ਵਿੱਚ ਜਾਂ ਟੈਲੀਫੋਨੀਕਲੀ ਕਰਕੇ ਆਪਾਂ ਤੁਹਾਨੂੰ ਉਹਦੇ ਵਿੱਚ ਚੰਗੀ ਤਰ੍ਹਾਂ ਦੱਸਾਂ ਤੁਹਾਨੂੰ ਸ਼ੁਕਰ ਹਸਪਤਾਲ ਸਿਵਲ ਹਸਪਤਾਲ ਜਗਰਾਉਂ ਦੇ ਵਿੱਚ ਮੈਂ ਜਗਰਾਉਂ ਚ ਖੜਾ ਇੱਥੇ ਰਾਤ ਨੂੰ ਹਰ ਇੱਕ ਮਜ਼ਦੂਰ ਰੈਫਰ ਕਰ ਦਿੱਤਾ ਜਾਂਦਾ ਹੈ ਬਿਨਾ ਮਤਲਬ ਤੋਂ ਜਿਹਦੇ ਥੋੜੀ ਵੀ ਸਾਟ ਚਲੋ ਰੈਫਰ ਲੁਧਿਆਣੇ ਫਿਰ ਦਿਮਾਗ ਵਾਲਾ ਤਾਂ ਲੁਧਿਆਣੇ ਕੋਲ ਰਹਿਣੀ ਖ ਲੁਧਿਆਣੇ ਵਾਲੇ ਪਟਿਆਲੇ ਭੇਜ ਦੇਣੀ ਕਿੱਡੀ ਹਾਸੋਈ ਨਹੀਂ ਗੱਲ ਹੈ ਸੋ ਪੁਖੰਦ ਸਿੰਘ ਮਾਨ ਬਾਈ ਨੂੰ ਆ ਸਰਕਾਰ ਨੂੰ ਇਸ ਬਾਰੇ ਸੁਚਿਤਣਾ ਚਾਹੀਦਾ ਹੈ ਹੈਨਾ ਇੱਥੋਂ ਪਹਿਲਾਂ ਲੁਧਿਆਣੇ ਲਿਜਾਣਾ ਪਟਿਆਲੇ ਜਾਂ ਫਿਰ ਇਹ ਲਿਖ ਦੇਣਾ ਚਲੋ ਜ ਫਰੀਦਕੋਟ ਹੁਣ ਜਿਹੜਾ ਆਮ ਬੰਦਾ ਰਾਤ ਨੂੰ ਫਰੀਦਕੋਟ ਉਸ ਤੋਂ ਬਿਨਾ ਸਰਕਾਰੀ ਕਾਰਵਾਈਆਂ ਨਹੀਂ ਹੁੰਦੀਆਂ ਸੋ ਸਰਕਾਰੀ ਕਾਰਵਾਈਆਂ ਅੱਜ ਤੋਂ ਜਿਹੜੇ ਤਿੰਨ ਸਾਲ ਤੁਸੀਂ ਕਹਿੰਦੇ ਬਦਲਾ ਲਿਆਵਾਂਗੇ ਉਦੋਂ ਦੀਆਂ ਖੜੀਆਂ ਨੇ ਜਦੋਂ ਇਹ ਦੇਸ਼ ਆਜ਼ਾਦ ਹੋਇਆ ਜਦੋਂ ਪੰਜਾਬੀ ਸੂਬਾ ਬਣਿਆ ਸਰਕਾਰੀ ਕਾਰਵਾਈਆਂ ਚ ਢਿੱਕਾ ਪੈਂਦਾ ਹੀ ਆ ਸੋ ਇਹ ਵੀ ਸਰਕਾਰੀ ਔਲਜਣਾ ਠੀਕ ਕਰਕੇ ਆਮ ਲੋਕਾਂ ਨੂੰ ਵਾਹ ਦਿੱਤੇ ਜਾਓ ਤੁਹਾਡਾ ਧੰਨਵਾਦ ਸੱਚ